ਦੋਸਤੋ, ਬੜੇ ਦਿਨਾਂ ਦਾ ਇੱਕ ਮਸਲਾ ਭਖਿਆ, ਭਈਏ ਭਜਾਓ ਤੇ ਪੰਜਾਬ ਬਚਾਓ। ਵੀਡੀਓ ਬਹੁਤ ਵਧੀਆ ਬਣਨ ਜਾ ਰਹੀ ਆ ਤੇ ਜੇ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਯਾਰ। ਲਾਈਕ ਸ਼ੇਅਰ ਦੀ ਕਿਰਸ ਨਾ ਕਰਿਆ ਕਰੋ ਜੇ ਚੰਗੀ ਲੱਗੇ ਤਾਂ। ਹੁਣ ਅਸਲ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ। ਕਿਸੇ ਬੰਦੇ ਨੇ ਕਿਹਾ ਸੀ, ਪ੍ਰਵਾਸੀ ਬੰਦੇ ਨੇ ਵੀਡੀਓ ਬਣਾ ਕੇ, ਕਹਿੰਦੇ ਵੀ ਤੁਹਾਡੇ ਪੰਜਾਬੀ ਵੀ ਸਾਡੇ ਏਰੀਆ ਦੇ ਵਿੱਚ ਰਹਿੰਦੇ, ਜਿਵੇਂ ਬੰਬੇ, ਕਲਕੱਤੇ, ਗੁਜਰਾਤ, ਮਦਰਾਸ, ਹੋਰ ਸ਼ਹਿਰਾਂ ਦੇ ਵਿੱਚ, ਦਿੱਲੀ 'ਚ, ਹੋਰ ਸ਼ਹਿਰਾਂ 'ਚ ਰਹਿੰਦੇ ਆ, ਯੂਪੀ ਬਿਹਾਰ 'ਚ ਮਤਲਬ ਰਹਿੰਦੇ ਆ। ਤੇ ਮੈਂ ਉਸ ਭਰਾ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਆਪਾਂ ਕਹਿੰਦੇ ਹਾਂ ਪੰਜਾਬੀ ਉੱਧਰ ਰਹਿੰਦੇ, ਉਹ ਮੇਰੇ ਵੀਰਾ, ਮੈਂ ਤੈਨੂੰ ਇੱਕ ਪੁੱਛਦਾ ਗੱਲ ਵੀ ਉਹ ਕ੍ਰਾਈਮ ਕਰਦੇ ਆ ਇੱਥੇ? ਜਿਵੇਂ ਤੇਰੇ ਭਰਾ ਜਿਹੜੇ ਇਹ ਜਿਨ੍ਹਾਂ ਦੀ ਤੂੰ ਹਮਾਇਤ ਕਰਦਾ, ਉਹ ਕ੍ਰਾਈਮ ਕਰਦੇ ਆ? ਬਿਲਕੁਲ ਕ੍ਰਾਈਮ ਨਹੀਂ ਕਰਦੇ। ਪੰਜਾਬੀਆਂ ਦੀ ਇਹ ਆਦਤ ਨਹੀਂ ਗੀ ਵੀ ਕਿਸੇ ਨੂੰ ਬੇਰਹਿਮੀ ਕਰਨੀ ਜਾਂ ਬੇਰਹਿਮ ਹੋ ਜਾਣਾ, ਜਿੰਨੇ ਇਹ ਸਾਡੇ ਪ੍ਰਵਾਸੀ ਭਰਾ ਹੋ ਜਾਂਦੇ ਆ। ਮੈਂ ਇਹ ਨਹੀਂ ਕਹਿੰਦਾ ਸਾਰੇ ਹੀ ਮਾੜੇ ਆ, ਇਹਨਾਂ ਦੇ ਵਿੱਚ ਵੀ ਚੰਗੇ ਵਧੀਆ, ਪਰ ਜਿਹੜੀ ਤੂੰ ਕਹਿੰਦਾ ਵੀ ਉੱਧਰ ਰਹਿੰਦੇ ਆ, ਉਹ ਕ੍ਰਾਈਮ ਨਹੀਂ ਕਰਦੇ। ਜਿੰਨੇ ਸਾਡੇ ਪੰਜਾਬੀ ਭਾਈਚਾਰਾ ਟੈਕਸੀਆਂ ਚਲਾਉਂਦੇ ਆ ਜਾਂ ਕੋਈ ਹੋਰ ਬਿਜ਼ਨਸ ਵਪਾਰ ਕਰਦੇ ਆ, ਕੋਈ ਐਸਾ ਕੰਮ ਨਹੀਂ ਕਰਦਾ ਗਾ ਜਿਹੜਾ ਇਹਨਾਂ ਨੂੰ ਵੀ ਮਤਲਬ ਨਿੰਦਣਯੋਗ ਹੋਵੇ। ਕੋਈ ਵੀ ਐਸਾ ਕੰਮ ਨਹੀਂ ਕਰਦਾ। ਬਾਕੀ ਜਿਹੜੇ ਸਾਡੇ ਡਰਾਈਵਰ ਵੀਰ, ਉਹ ਵੀ ਬਾਹਰ ਜਾਂਦੇ, ਦਿਖਾ ਦਿਓ ਕੋਈ ਕ੍ਰਾਈਮ ਕਰਦਾ। ਉਹਨਾਂ ਨੂੰ ਤੁਸੀਂ ਜ਼ਰੂਰ ਮਾਰਦੇ ਕੁੱਟਦੇ ਆ ਜੇ ਕੋਈ ਮਾੜੀ ਮੋਟੀ ਗਲਤੀ ਹੋ ਜਾਂਦੀ ਆ। ਤੇ ਜੇ ਪੰਜਾਬ 'ਚ ਜੇ ਤੁਹਾਡੇ ਵੀਰਾਂ ਨਾਲ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਪੰਜਾਬੀ ਇੱਕ ਦੋ ਕੁਛ ਮਾੜਾ ਚੰਗਾ ਬੋਲਣ ਵਾਲੇ ਹੁੰਦੇ ਆ ਤੇ 20 ਉਹਦੇ ਹੱਕ 'ਚ ਬੋਲਣ ਵਾਲੇ ਹੁੰਦੇ ਆ। ਐਂ ਨਹੀਂ ਗਾ ਵੀ ਪੰਜਾਬੀ ਕ੍ਰਾਈਮ ਕਰਦੇ ਆ ਜਾਂ ਕੋਈ ਨਸ਼ੇ ਕਰਦੇ ਆ, ਉੱਧਰ ਨਸ਼ਾ ਫੈਲਾਇਆ ਪੰਜਾਬੀਆਂ ਨੇ ਜਾਂ ਕੋਈ ਬਹੁਤ ਜ਼ਿਆਦਾ ਕ੍ਰਾਈਮ ਫੈਲਾਇਆ ਤਾਂ ਦੱਸੋ। ਜੇ ਤੁਸੀਂ ਕਹਿੰਦਾ ਧਮਕੀਆਂ ਦਿੰਦਾ ਜਿਹੜੀਆਂ ਵੀ ਉੱਥੇ ਪੰਜਾਬੀ ਰਹਿੰਦੇ ਆ, ਤੇ ਉਹ ਰਹਿੰਦੇ ਆ, ਹੈਗੇ ਆ, ਕੋਈ ਕ੍ਰਿਮੀਨਲ ਲੋਕ ਨਹੀਂ ਗੇ। ਐਂ ਨਹੀਂ ਗਾ ਵੀ ਉੱਧਰੋਂ ਕ੍ਰਾਈਮ ਕੀਤਾ ਤੇ ਪੰਜਾਬ 'ਚ ਆ ਗਏ ਤੇ ਪੰਜਾਬ 'ਚੋਂ ਕ੍ਰਾਈਮ ਕੀਤਾ ਤੇ ਯੂਪੀ ਚਲੇ ਗਏ ਜਾਂ ਬਿਹਾਰ ਚਲੇ ਗਏ ਜਾਂ ਹੋਰ ਸੂਬੇ 'ਚ ਚਲੇ ਗਏ, ਐਂ ਨਹੀਂ ਗਾ, ਇਹ ਨਹੀਂ ਗੱਲ। ਫਿਰ ਕੁਛ ਵੀਰਾਂ ਨੇ ਹੋਰ ਸਾਡਿਆਂ ਨੇ ਵੀ ਇਤਰਾਜ਼ ਕੀਤਾ, ਅਖੇ ਜੇ ਭਈਏ ਚਲੇ ਗਏ ਤੇ ਪੰਜਾਬ ਤਬਾਹ ਹੋ ਜੂਗਾ। ਮੈਂ ਉਹਨਾਂ ਮੇਰੇ ਭਰਾਵਾਂ ਨੂੰ ਪੁੱਛਣਾ ਚਾਹੁੰਦਾ ਵੀ ਜਦੋਂ ਅੱਜ ਤੋਂ 30 ਜਾਂ 35 ਸਾਲ ਪਹਿਲਾਂ ਕਿੱਥੇ ਪ੍ਰਵਾਸੀ ਹੁੰਦੇ ਸੀਗੇ? ਉਦੋਂ ਕੀ ਰੋਟੀ ਨਹੀਂ ਲੋਕ ਖਾਂਦੇ ਸੀ? ਉਦੋਂ ਖੇਤੀ ਨਹੀਂ ਹੁੰਦੀ ਸੀ? ਉਦੋਂ ਫੈਕਟਰੀਆਂ ਨਹੀਂ ਚੱਲਦੀਆਂ ਸੀ? ਉਦੋਂ ਵੀ ਫੈਕਟਰੀਆਂ ਚੱਲਦੀਆਂ ਸੀ। ਉਦੋਂ ਪੰਜਾਬੀ ਭਾਈ ਕਰਦੇ ਹੁੰਦੇ ਸੀ ਕੰਮ ਫੈਕਟਰੀਆਂ ਦੇ ਵਿੱਚ। ਹੁਣ ਫੈਕਟਰੀਆਂ ਲੱਗੀਆਂ, ਕਿੰਨੀਆਂ ਫੈਕਟਰੀਆਂ ਲੱਗੀਆਂ, ਜ਼ਮੀਨ ਕਿਹਦੀ ਗਈ? ਸਾਡੀ ਗਈ। ਰਕਬਾ ਕਿਹਦਾ ਘਟਿਆ? ਸਾਡਾ। ਫਿਰ ਫਸਲ ਕਿਹਦੀ ਘਟੀ? ਉਹ ਸਾਡੀ। ਤੇ ਨੌਕਰੀ ਕਿਹਨੂੰ ਮਿਲੀ ਆ, ਉਹ ਮੇਰੇ ਕਹਿਣ ਦੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਆਪਾਂ ਨੂੰ। ਕਿਰਪਾ ਕਰਕੇ ਇਹੋ ਜਿਹੀਆਂ ਗੱਲਾਂ ਸਾਡੇ ਭਰਾ ਵੀ ਨਾ ਕਰਨ। ਮੈਂ ਫਿਰ ਕਹਿਣਾ, ਪ੍ਰਵਾਸੀਆਂ ਨੂੰ ਭਜਾਓ ਜਾਂ ਰੱਖੋ, ਉਹ ਤੁਹਾਡੀ ਮਰਜ਼ੀ, ਤੁਸੀਂ ਵੇਖਣਾ। ਨਾ ਮੈਂ ਭਜਾਉਣ ਦੇ ਹੱਕ 'ਚ ਤੇ ਨਾ ਮੈਂ ਰੱਖਣ ਦੇ। ਜੋ ਮਰਜ਼ੀ ਕਰੋ, ਤੁਹਾਡੀ ਖੁਸ਼ੀ ਆ। ਕੋਈ ਪ੍ਰਵਾਸੀ ਸਾਰੇ ਨਹੀਂ ਮਾੜੇ ਗੇ, ਇਹ ਵੀ ਗੱਲ ਆ। ਪਰ ਇਹਨਾਂ ਦੇ ਆਉਣ ਨਾਲ ਕ੍ਰਾਈਮ ਬਹੁਤ ਵਧਿਆ। ਕਿਉਂ? ਕੋਈ ਪੁੱਛ ਨਹੀਂ ਪੜਤਾਲ ਨਹੀਂ, 400 ਦੀ ਟਿਕਟ ਕਟਾ ਕੇ ਇੱਥੇ ਆ ਜਾਂਦੇ ਆ। ਇੱਥੋਂ ਕ੍ਰਾਈਮ ਕੀਤਾ ਉੱਥੇ ਤੇ ਉੱਥੋਂ ਕ੍ਰਾਈਮ ਕੀਤਾ ਇੱਥੇ। ਹੁਣ ਕਈਆਂ ਨੂੰ ਗੁੱਸਾ ਵੀ ਲੱਗੂਗਾ, ਜਿਹੜੇ ਕਹਿੰਦੇ ਆ ਪੰਜਾਬ ਤਬਾਹ ਹੋ ਜਾਊਗਾ। ਬਿਲਕੁਲ ਕੁਛ ਨਹੀਂ ਹੁੰਦਾ ਗਾ। ਉਦੋਂ ਵੀ ਜਦੋਂ ਨਹੀਂ ਹੁੰਦੇ ਸੀ, ਉਦੋਂ ਵੀ ਕੰਮ ਚੱਲਦੇ ਸੀ, ਉਦੋਂ ਵੀ ਲੋਕ ਰੋਟੀ ਖਾਂਦੇ ਸੀਗੇ। ਇੰਨੀਆਂ ਗੱਲਾਂ ਕਹਿੰਦਾ ਖਿਮਾ ਦਾ ਜਾਚਕ ਆਂ, ਜੇ ਕਿਸੇ ਨੂੰ ਗੁੱਸਾ ਲੱਗੇ ਤਾਂ ਮਾਫ਼ ਕਰਨਾ। ਕਿਰਪਾ ਕਰਕੇ ਜੇ ਚੰਗੀ ਲੱਗੇ ਵੀਡੀਓ, ਸ਼ੇਅਰ, ਲਾਈਕ ਜ਼ਰੂਰ ਕਰ ਦਿਓ। ਆਪਾਂ ਕਿਸੇ ਇੱਕ ਕਮਿਊਨਿਟੀ ਦੇ ਖਿਲਾਫ ਨਹੀਂ, ਇਹ ਵੀ ਗੱਲ ਕਹਿਣਾ ਚਾਹੁੰਦੇ ਆਪਾਂ। ਕਿਸੇ ਦੇ ਆਪਾਂ ਖਿਲਾਫ ਨਹੀਂ, ਆਪਾਂ ਵਿਚਾਰਧਾਰਾ ਦੇ ਖਿਲਾਫ ਹਾਂ। ਧੰਨਵਾਦ।